ਹਾਂਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
thank you ਜੀ, thank you ਵੀਰੇ, ਧੰਨਵਾਦ ਵੀਰੇ, thank you. ਤੇ ਵੀਰੇ ਪਹਿਲਾਂ ਤਾਂ ਮੈਨੂੰ ਨਾ ਇੱਕ ਬਹੁਤ ਖੁਸ਼ੀ ਹੋਈ ਆ ਇਸ ਚੀਜ਼ ਦੀ ਨਾ ਕਿ ਪਹਿਲਾਂ ਸੋਚਦੇ ਹੁੰਦਾ ਸੀ ਮੈਂ ਵੀ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਹੀ ਨਾ ਕਿ ਯਾਰ ਆਪਣੇ ਏਰੀਏ 'ਚ ਕੋਈ ਇੱਕ ਅੱਧਾ ਹੀ ਘੋੜਾ ਨਾਮੀ ਆ, ਹਨਾ, ਕਿ ਨਵੇਂ ਸ਼ਹਿਰ ਏਰੀਏ ਦੇ ਵਿੱਚ, ਹਨਾ, ਕਿ ਸਾਡੇ ਏਰੀਏ 'ਚ ਯਾਰ ਕਾਹਤੇ ਨਹੀਂ ਇਦਾਂ ਵਧੀਆ ਘੋੜਿਆਂ ਦੇ, ਜਿੱਦਾਂ ਮੁਕਤਸਰ ਏਰੀਏ 'ਚ ਆਪਾਂ ਨਿਕਲ ਜਾਈਏ ਜਾਂ ਸੰਗਰੂਰ ਵੱਲ ਨੂੰ ਨਿਕਲ ਜਾਂਦੇ ਆ, ਇਹ ਗੜ੍ਹ ਆ।
ਹਾਂਜੀ ਹਾਂਜੀ ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ
ਹੌਲੀ ਹੌਲੀ ਮੈਨੂੰ ਲੱਗਦਾ ਕਿ ਨਵਾਂ ਸ਼ਹਿਰ ਵੀ ਹੱਬ ਬਣਨ ਲੱਗ ਪਿਆ ਘੋੜਿਆਂ ਦਾ, ਹਨਾ।
ਬਿਲਕੁਲ ਵੀਰ ਜੀ, ਬਿਲਕੁਲ ਬਿਲਕੁਲ। ਹੁਣ ਤਾਂ ਕਾਫੀ ਬਿਲਕੁਲ
ਕੋਈ ਇੱਕ ਟਾਈਮ ਆਊਗਾ ਜਦੋਂ ਮੁਕਤਸਰ ਜਿੰਨੇ ਘੋੜੇ ਆਪਣੇ ਨਵੇਂ ਸ਼ਹਿਰ ਦੇ ਵਿੱਚ ਵੀ ਹੋਊਗੇ, ਠੀਕ ਹੈ।
ਹੋਊਗੇ ਬਿਲਕੁਲ ਭਾਜੀ। ਹੁਣ
ਤੇ ਪਹਿਲਾਂ ਤਾਂ ਵੀਰੇ ਘੋੜੇ ਦਾ ਨਾਮ ਕੀ ਹੈ?
ਘੋੜੇ ਦਾ ਨਾਮ ਹੈਗਾ ਜੀ ਸ਼ੇਰ ਦਿਲ।
ਸ਼ੇਰ ਦਿਲ।
ਸ਼ੇਰ ਦਿਲ।
ਤੇ ਮੇਰਾ ਵੀਰ ਕਿਹੜਾ ਸਟੱਡ ਫਾਰਮ ਹੈ? ਕਪੂਰ ਸਟੱਡ ਦੁਰਗਾਪੁਰ ਪਿੰਡ ਹੈ ਨਵੇਂ ਸ਼ਹਿਰ ਦੇ।
ਕਪੂਰ ਸਟੱਡ ਫਾਰਮ ਦੁਰਗਾਪੁਰ ਜੀ, ਦੁਰਗਾਪੁਰ, ਜ਼ਿਲ੍ਹਾ ਨਵਾਂ ਸ਼ਹਿਰ ਜੀ, ਬਿਲਕੁਲ ਨਾਲੇ ਲੱਗਦਾ ਜੀ, ਕਲਾਮ ਰੋਡ ਬਿਲਕੁਲ ਨਾਲੇ ਲੱਗਦਾ ਨਵਾਂ ਸ਼ਹਿਰ ਜੀ।
ਤੇ ਮਿੱਤਰੋ ਬਿਲਕੁਲ ਹਾਂ ਨਾਲ ਲੱਗਦਾ, ਨਵਾਂ ਬਿਲਕੁਲ ਨਾਲ ਲੱਗਦਾ। ਤੇ ਜੇ ਕਿਸੇ ਨੂੰ ਨਹੀਂ ਫਿਰ ਵੀ ਵੀਰ ਨੂੰ ਪਤਾ ਲੱਗਾ ਨਾ ਤਾਂ ਮੈਨੂੰ ਜ਼ਰੂਰ ਕਾਲ ਕਰ ਲਿਓ, ਕੋਈ ਗੱਲ ਨਹੀਂ, ਸਾਡਾ ਲੋਕਲ ਘਰ ਆ ਇਹ, ਤੇ ਜਿਹੜਾ ਮਰਜ਼ੀ ਮੇਰਾ ਵੀਰ ਮੈਨੂੰ ਪੁੱਛ ਸਕਦਾ। ਬਾਈ ਉਹਨਾਂ ਦਾ ਕੰਟੈਕਟ ਨੰਬਰ ਵੀ ਆਪਾਂ ਦੇ ਦੇਣਾ। ਤੇ ਵੀਰੇ ਇੱਕ ਗੱਲ ਇਹ ਦੱਸਿਓ ਕਿ ਇਹ ਘੋੜਾ ਕਿਹਦਾ ਬੱਚਾ ਆ?
ਇਹ ਹੈ ਦਿਲਰਾਜ ਦਾ ਜੀ, ਦਿਲਬਾਗ ਦਾ ਪੋਤਾ, ਦਿਲਬਾਗ ਰਣੀ ਦਾ ਪੋਤਾ ਤੇ ਦਿਲਰਾਜ ਦਾ ਪੋਤਾ ਜੀ, ਡਾਇਰੈਕਟ ਪੋਤਾ ਜੀ।
ਦਿਲਬਾਗ ਦਾ ਪੋਤਾ। ਦਿਲਬਾਗ ਦਾ ਪੋਤਾ। ਹਾਂਜੀ, ਇਹ ਪੋਤੇ ਆ ਡਾਇਰੈਕਟ। ਤੇ ਮਾਂ ਬੋਲੋ?
ਨੂਰ ਮਾਂ ਦਾਨੇ ਦੀ ਜੀ।
ਦਾਨੇ ਦੀ ਨੂਰ ਮਾਂ ਜਿਹੜੀ ਅਸੀਂ, ਠੀਕ, ਉਹ ਇਹਦੀ ਮਾਂ ਲੱਗਦੀ ਆ।
ਹਾਂਜੀ ਹਾਂਜੀ ਬਿਲਕੁਲ ਜੀ।
ਠੀਕ ਹੈ ਵੀਰੇ। ਤੇ ਕੀ ਹਾਈਟ ਹੁਈਟ ਕਿੰਨੀ ਆ?
ਇਹਦੀ ਤਰੇਹਠ ਪਲੱਸ ਹਾਈਟ ਹੋ ਗਈ ਜੀ, ਤਰੇਹਠ ਪਲੱਸ ਆ।
ਤੇ ਉਮਰ ਹਜੇ ਹਲਕੀ ਲੱਗਦੀ ਆ, ਸਤਾਈ ਕੁ ਮਹੀਨਿਆਂ ਦਾ ਹੋਇਆ ਹਲੇ।
ਸਤਾਈ ਸਾਲ, ਸਤਾਈ ਮਹੀਨਿਆਂ ਦਾ ਜੀ। ਹਾਂਜੀ, ਸਤਾਈ ਮਹੀਨੇ।
ਹਾਂ, ਹਲੇ ਬਿਲਕੁਲ ਛੋਟਾ ਹੈ, ਕੋਈ ਐਡੀ ਉਮਰ ਨਹੀਂ ਹੈਗੀ ਹਲੇ, ਹਲੇ ਤਾਂ ਬਹੁਤ ਕੁਝ ਦਿਖਾਣਾ ਹੈ ਤੁਹਾਨੂੰ।
ਹਾਂਜੀ ਬਿਲਕੁਲ ਜੀ, ਬਿਲਕੁਲ।
ਤੇ ਮੈਂ ਕਹਿੰਦਾ ਇਹ ਥੋੜੇ ਦਿਨ ਪਹਿਲਾਂ ਕੰਪੀਟੀਸ਼ਨ ਵੀ ਲੜ ਕੇ ਆਇਆ,
ਹਾਂਜੀ, ਕੁਰੂਕਸ਼ੇਤਰ ਜੀ ਦੂਜਾ ਨੰਬਰ ਲੱਗਾ ਇਹਦਾ, ਸੈਕੰਡ ਪੋਜੀਸ਼ਨ ਆਈ ਹੈ ਜੀ।
ਅੱਛਾ ਸੈਕੰਡ ਪੋਜੀਸ਼ਨ ਲੈ ਕੇ। ਠੀਕ ਹੈ ਵੀਰੇ, ਮੁਬਾਰਕਾਂ ਵੀਰੇ ਉਹਦੇ ਲਈ ਤਾਂ ਬਹੁਤ।
ਹਾਂਜੀ, ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਨੂੰ।
ਤਾਂ ਹੀ ਮੈਂ ਕਿਹਾ ਸੀਗਾ ਵੀ ਸਾਨੂੰ ਹੁਣ ਖੁਸ਼ੀ ਹੋਣ ਲੱਗ ਪਈ ਕਿ ਕੁਛ ਕੁ ਸਟੱਡ ਫਾਰਮ ਨਵੇਂ ਸ਼ਹਿਰ ਦੇ ਜਿਹੜੇ ਹੈਗੇ ਆ ਹੁਣ ਨਾਮ ਬੋਲਣ ਲੱਗ ਪਏ ਆ ਆਪਣੇ।
ਹਾਂ ਹਾਂਜੀ ਬਿਲਕੁਲ ਜੀ।
ਹੈਗੇ ਪੰਜ ਸੱਤ ਸਟੱਡ ਫਾਰਮ ਜਿਹੜੇ ਨਵੇਂ ਆ ਨਾ ਸਾਰੇ, ਤੇ ਚਲੋ ਹੈ ਤਾਂ ਬਹੁਤ ਪੁਰਾਣੇ ਚੱਲਦੇ ਆ, ਪਰ ਉਹ ਚੱਕਰ ਕੀ ਆ ਕਿ ਨਾਮ ਨਵਾਂ ਨਵਾਂ ਬਣਨ ਲੱਗਾ ਹੁਣ, ਹਨਾ।
ਹਾਂਜੀ ਬਿਲਕੁਲ ਬਿਲਕੁਲ ਜੀ।
ਤੇ ਵੀਰੇ ਇਹ ਕਿੰਨੀ ਹਾਈਟ ਦੱਸੀ? ਤਰੇਹਠ ਇੰਚ,
ਤੇ ਤਰੇਹਠ ਪਲੱਸ ਹੋ ਗਈ ਹੈ ਜੀ।
ਤਰੇਹਠ ਪਲੱਸ ਹਾਈਟ ਹੋ ਗਈ ਆ।
ਹਾਂਜੀ,
ਤੇ ਇਹਦੀ ਫੀਸ ਫੂਸ ਕੀ ਰੱਖੀ ਆ?
ਗਿਆਰਾਂ ਹਜ਼ਾਰ ਰੁਪਏ ਫੀਸ ਹੈ ਜੀ।
ਠੀਕ ਹੈ ਜੀ।
ਹਾਂਜੀ, ਰਿਜ਼ਲਟ ਅਜੇ ਤੋਂ ਪੰਜ ਘੋੜੀਆਂ ਕਵਰਿੰਗ ਹੋ ਗਈਆਂ ਜੀ, ਤੇ ਅਜੇ ਰਿਜ਼ਲਟ ਅਜੇ ਆਣਾ ਜੀ ਉਹਨਾਂ ਦਾ।
ਰਿਜ਼ਲਟ ਵਗੈਰਾ ਆ ਗਏ? ਅੱਛਾ ਜੀ, ਰਿਜ਼ਲਟ ਹਲੇ ਆਣਾ ਆ, ਚੈੱਕ ਪਾਸ ਹੋ ਗਈਆਂ।
ਹਾਂਜੀ, ਚੈੱਕ ਪਾਸ ਹੈ ਜੀ, ਚੈੱਕ ਪਾਸ ਹੈ ਜੀ।
ਅੱਛਾ, ਯਾਨੀ ਕਿ ਹਜੇ ਛੱਡਦੇ ਨੂੰ ਕਿੰਨਾ ਕੁ ਟਾਈਮ ਹੋਇਆ?
ਹਾਂਜੀ, ਹਮ, ਕੋਈ ਤਿੰਨ ਕੁ ਮਹੀਨੇ ਹੋਏ ਆ ਜੀ ਅਜੇ।
ਜ਼ਿਆਦਾ ਨਹੀਂ ਹੋਇਆ, ਤਿੰਨ ਕੁ ਮਹੀਨੇ ਹੋ ਗਏ।
ਹਾਂਜੀ, ਜ਼ਿਆਦਾ ਨਹੀਂ ਹੋਏ। ਹਾਂਜੀ,
ਠੀਕ ਹੈ। ਤੇ ਕਿੰਨੀਆਂ ਕੁ ਘੋੜੀਆਂ ਕਿੰਨੀਆਂ ਕੁ ਆਪਣੇ ਕੋਲ ਹੋਣਗੀਆਂ?
ਸਾਡੇ ਕੋਲ ਟੋਟਲ ਛੇ ਜਾਨਵਰ ਹੈ ਜੀ।
ਛੇ ਜਾਨਵਰ ਰੱਖੇ ਹੋਏ ਆ।
ਹਾਂਜੀ,
ਠੀਕ ਆ। ਤੇ ਸਟੱਡ ਫਾਰਮ ਦੇ ਸਟਾਲੀਆਂ ਕੱਲਾ ਇੱਕੋ ਹੀ?
ਇਹ ਹੈ, ਇੱਕੋ ਹੀ ਹੈ ਜੀ, ਇਹੀ ਹੈ।
ਘੋੜੀਆਂ ਵੀ ਸਾਰੀਆਂ ਮਾਰਵਾੜੀ?
ਨਹੀਂ, ਸਾਡੇ ਕੋਲ ਨੁਕਰੀ ਵੀ ਹੈ ਜੀ ਇੱਕ, ਤੇ ਨੁਕਰਾ ਬੱਚਾ ਸਵਰਾਜ ਘੋੜੇ ਦਾ ਬੱਚਾ ਜੋਰਾ, ਉਹ ਵੀ ਬਹੁਤ ਸੋਹਣਾ ਬੱਚਾ ਸਾਡਾ।
ਹੂੰ ਹੂੰ ਉਹ ਵਿਸ਼ੇਰਾ ਜਿਹੜਾ ਪਿੱਛੇ ਸਵਰਾਜ ਘੋੜੇ ਦੇ ਨਾਲ ਹੀ ਖੜਾ ਕੀਤਾ, ਹਾਂ ਮੇਰੇ ਆ ਗਿਆ ਦਿਮਾਗ 'ਚ।
ਹਾਂਜੀ, ਪਿੱਛੇ ਸਵਰਾਜ ਘੋੜੇ ਦੇ ਨਾਲ ਖੜਾ ਕੀਤਾ। ਹਾਂਜੀ ਹਾਂਜੀ,
ਉਹ ਵੀ ਵਿਸ਼ੇਰਾ ਸੋਹਣਾ ਆ ਨਾ। ਤੇ ਉਹ ਕਿੱਦਾਂ ਫਿਰ ਕਿੰਨੇ ਕੁ ਚਿਰ ਦਾ ਉਹ, ਕਿੰਨੇ ਦਾ ਉਹ?
ਉਹ ਅਜੇ ਦਸਾਂ ਮਹੀਨਿਆਂ ਦਾ ਹੋਇਆ ਜੀ।
ਦਸਾਂ ਕੁ ਮਹੀਨਿਆਂ ਦਾ ਹੋਇਆ। ਠੀਕ ਹੈ ਵੀਰੇ। ਤੇ ਇੱਕ ਆਹ ਦੂਸਰਾ ਘੋੜਾ ਹੈ ਜਿਹੜਾ ਇੱਧਰ, ਉਹ ਵੀ ਇਹਦਾ ਭਰਾ, ਸਗੇ ਭਰਾ ਆ, ਬਸ ਇੱਕ ਮਾੜਾ ਜਿਹਾ ਮੱਥੇ ਤੇ ਉਹਦਾ ਸਾਰਾ ਕਾਲਾ ਆ, ਇਹਦਾ ਫੁੱਲ ਆ ਬਸ, ਹਨਾ।
ਇਹ ਹਾਂਜੀ ਬਿਲਕੁਲ, ਇਹਦਾ ਭਰਾ ਵਾ ਜੀ, ਸਖੇ ਭਰਾ ਵਾ ਜੀ। ਅਹ ਮੱਥੇ ਹਾਂਜੀ ਇਹਦੇ ਫੁੱਲ ਵਾ ਜੀ। ਹਾਂਜੀ ਬਿਲਕੁਲ ਜੀ।
ਤੇ ਇਹਦੀ ਕੀ ਹਾਈਟ ਹੋਈਟ ਕਿੰਨੀ, ਏਜ ਕਿੰਨੀ ਹੈ ਇਹਦੀ?
ਇਹਦੀ ਏਜ ਹੈਗੀ ਅਠੱਤੀ ਮਹੀਨੇ ਜੀ।
ਉਹਦਾ ਭਰਾ ਆ ਸਕਾ ਨਾ,
ਹਾਂਜੀ, ਸਖਾ ਭਰਾ ਜੀ।
ਤੇ ਇਹਦਾ ਫਾਦਰ ਸੇਮ ਤੇ ਮਾਂ ਵੀ ਨੂਰਾ ਹੀ ਆ।
ਗ੍ਰੇਟ ਗੈਂਬਲਰ ਹੈ ਜੀ। ਨੂਰਾ ਹੈ ਜੀ, ਹਾਂਜੀ।
ਠੀਕ ਹੈ, ਨੂਰ ਮਾਂ ਆ ਤੇ ਗ੍ਰੇਟ ਗੈਂਬਲਰ ਇਹਦਾ ਫਾਦਰ ਆ।
ਹਾਂਜੀ, ਗ੍ਰੇਟ ਗੈਂਬਲਰ ਫਾਦਰ ਹੈ ਜੀ।
ਤੇ ਉਸ ਤੋਂ ਬਾਅਦ ਇਹਦੀ ਕੀ ਫੀਸ ਰੱਖੀ ਹੋਈ ਆ?
ਇਹਦੀ ਵੀ ਗਿਆਰਾਂ ਹਜ਼ਾਰ ਫੀਸ ਹੈ ਜੀ।
ਅੱਛਾ, ਇਹਦੀ ਹਾਈਟ ਕਿੰਨੀ ਆ?
ਹਾਂਜੀ, ਇਹਦੀ ਪੈਂਹਠ ਪਲੱਸ ਹੈ ਜੀ।
ਹਾਂ, ਇਹ ਥੋੜਾ ਉੱਚਾ ਹੋਇਆ ਥੋੜਾ।
ਹਾਂਜੀ, ਪੈਂਹਠ ਪਲੱਸ ਹੈ ਜੀ।
ਹਾਂ, ਇਹ ਸਾਲ ਵੱਡਾ ਵੀ ਹੈ ਨਾ, ਬਸ ਸਾਲ ਵੱਡਾ ਵੀ ਹੈ, ਬਿਲਕੁਲ ਬਿਲਕੁਲ।
ਹਾਂਜੀ, ਸਾਲ ਵੱਡਾ ਵੀ ਹੈ ਜੀ ਉਹ ਤੋਂ। ਹਾਂਜੀ ਹਾਂਜੀ।
ਤੇ ਇਹ ਆਪਣੇ ਕੋਲੇ ਵੀ ਹੁੰਦਾ ਜਾਂ ਇਹ ਭੰਗਲ ਦਾ?
ਭੰਗਲ ਸਟੱਡ ਫਾਰਮ ਹੈ ਭੰਗਲਾ ਤੋਂ। ਹਾਂਜੀ ਹਾਂਜੀ ਹਾਂਜੀ, ਉੱਥੇ ਉਹਨਾਂ ਕੋਲ ਹੈ ਜੀ।
ਭੰਗਲਾ ਉੱਥੇ ਖੜਾ ਹੁੰਦਾ, ਮਤਲਬ ਇਕੱਠੇ ਹੀ ਕੰਮ ਕਰ ਰਹੇ ਹੋ?
ਹਾਂਜੀ, ਭੰਗਲ ਸਟੱਡ ਫਾਰਮ ਹੈ ਜੀ, ਉਹ ਵੀ ਉੱਥੇ ਹੀ ਹੁੰਦਾ ਜੀ।
ਅੱਛਾ ਜੀ, ਤੇ ਇਕੱਠੇ ਚਲਾ ਰਹੇ ਸਟਾਰਟ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ ਭਾਜੀ। ਤੇ ਇਹ ਮਤਲਬ ਲੈ ਕੇ ਹੁਣ ਤੁਸੀਂ ਆਏ ਮਨ ਭਾਈ ਤਾਂ ਨਹੀਂ?
ਹਾਂਜੀ ਹਾਂਜੀ, ਵੀ ਉਹ ਉਹ ਆਏ, ਆਣਾ ਜੀ ਉਹਨਾਂ ਨੇ ਅੱਜ।
ਅੱਛਾ, ਅੱਜ ਆਣਾ ਹਲੇ।
ਹਾਂ, ਆਣਾ ਜੀ ਉਹਨਾਂ ਨੇ ਅੱਜ।
ਠੀਕ ਹੈ, ਤੁਸੀਂ ਇੱਧਰ ਆ ਕੇ ਆਏ।
ਹਾਂਜੀ।
ਠੀਕ ਹੈ ਵੀ। ਤੇ ਇਹ ਤਾਂ ਨਹੀਂ ਮੈਂ ਕਹਿੰਦਾ ਕਿ ਕੰਪੀਟੀਸ਼ਨ ਲੈ ਕੇ ਹਲੇ?
ਨਹੀਂ, ਅਜੇ ਨਹੀਂ ਲੈ ਕੇ ਗਿਆ ਜੀ ਕੰਪੀਟੀਸ਼ਨ 'ਚ।
ਅੱਛਾ,
ਉਹ ਆਪਣਾ ਜ- ਖੇਤੀਬਾੜੀ ਦਾ ਕੰਮ ਆ ਜੀ, ਤੇ ਉਧਰ ਹੀ ਬਿਜ਼ੀ ਰਹਿੰਦੇ ਆਏ।
ਸਹੀ ਹੈ, ਸਹੀ ਹੈ।
ਉਹ ਖੰਨੇ ਟਰਾਲੀ ਲੈ ਕੇ ਗਏ ਸੀ।
ਅੱਛਾ, ਗੰਨਾ ਲੈ ਗੰਨਾ ਲੈ ਕੇ।
ਗੰਨਾ ਲੈ ਕੇ, ਹਾਂਜੀ, ਤਾਂ ਤਾਂ ਕਰਕੇ ਇੱਧਰ ਆ ਨਹੀਂ ਹੋਇਆ।
ਠੀਕ ਹੈ ਬਾਈ, ਸਹੀ ਹੈ, ਸਹੀ ਹੈ ਬਾਈ।
ਹਾਂਜੀ
ਤੇ ਇੱਕ ਮੈਨੂੰ ਹੋਰ ਦੱਸਿਓ ਭਾਜੀ ਕਿ ਕਿੱਦਾਂ ਦੀ ਫੀਲਿੰਗ ਆਉਂਦੀ ਹੈ ਜਦੋਂ ਬੰਦਾ ਪਹਿਲੀ ਵਾਰ ਜਿੱਤਦਾ ਹੈ ਰਿੰਗ ਦੇ ਵਿੱਚ?
ਭਾਜੀ, ਇਹ ਤਾਂ ਵੱਖਰਾ ਵੱਖਰੀ ਫੀਲਿੰਗ ਆਉਂਦੀ ਹੈ ਵੀ ਜਦੋਂ ਨਾ ਤੇ ਬੰਦਾ ਸੋਚਦੇ ਹੁੰਦੇ ਸੀ ਵੀ ਸਾਡਾ ਵੀ ਘੋੜਾ ਜਿੱਤੂਗਾ, ਪਰ ਜੇ ਮਿਹਨਤ ਰੱਬ ਦੇ ਵਾ- ਕਹਿੰਦੇ ਵੀ ਜਿੰਨੀ ਬੰਦਾ ਮਿਹਨਤ ਕਰੂ, ਕਦੀ ਤਾਂ ਕਦੇ ਮਿਹਨਤ ਨੂੰ ਫਲ ਮਿਲਦਾ ਹੀ ਹੈ।
ਹੂੰ ਰੱਬ ਪਾਸ ਜਿਹੜਾ ਕਰੇ ਦਿੰਦਾ, ਜਿਹੜਾ ਬੰਦਾ ਮਿਹਨਤ ਕਰਦਾ।
ਹਾਂ, ਤਾਂ ਮਿਹਨਤ ਨੂੰ ਮਿਹਨਤ ਦੇ ਮਿਹਨਤ ਦਾ ਕਦੀ ਨਾ ਕਦੀ, ਜਿੰਨੀ ਮਿਹਨਤ ਕਰਾਂਗੇ ਉਨਾ ਹੀ ਫਲ ਮਿਲਣਾ ਹੀ ਮਿਲਣਾ ਹੈ ਜੀ।
ਬਿਲਕੁਲ ਬਿਲਕੁਲ, ਇਹ ਤਾਂ ਇਹ ਤਾਂ ਪਹਿਲਾਂ ਆ, ਮਿਹਨਤ ਜ਼ਿਆਦਾ ਜੋ ਕਰੋ ਤਾਂ ਹੋ ਸਕਦਾ ਫਲ ਜਿਹੜਾ ਲੇਟ ਮਿਲੇ।
ਹਾਂਜੀ, ਹਾਂ, ਮਿਹਨਤ ਦੇ ਸਿਰ ਤੇ ਹੀ ਹੈ ਜੀ। ਆਹ ਗੋਵਿੰਦਾ ਵੀਰ ਲੱਗਾ ਰਹਿੰਦਾ ਜੀ ਸਾਡਾ, ਸਵੇਰੇ ਸ਼ਾਮ ਗੋਵਿੰਦਾ ਵੀਰ ਬਸ ਲੱਗਾ ਰਹਿੰਦਾ ਘੋੜਿਆਂ ਦੇ।
ਹਾਂ, ਬਸ ਘੋੜੇ ਹੀ ਰਗੜੀ ਜਾਣੇ।
ਹਾਂ, ਬਸ ਰਗੜੀ ਜਾਣੇ ਲੱਗਾ ਰਹਿੰਦਾ।
ਬਿਲਕੁਲ। ਤੇ ਵੀ ਖੁਰਾਕ ਖਰੂਕ ਕੀ ਪਾਣੇ ਆ
ਵਾਹ, ਇਹ ਗੋਵਿੰਦਾ ਵੀਰ ਲੱਗਾ ਰਹਿੰਦਾ, ਇਹਨੂੰ ਪੁੱਛੋ ਜੀ ਜਰਾ, ਹੁਣ ਗੋਵਿੰਦਾ ਵੀਰ ਸਾਡਾ ਬੋਲੂਗਾ।
ਇਹ? ਲੈ ਫਿਰ ਆਪਾਂ ਆ ਨਾ ਮਾਈਕ ਗੋਵਿੰਦੇ ਵੀਰੇ ਵੱਲ ਕਰਾਂ ਲਿਆ ਭਾਜੀ, ਕਰਿਓ ਤਾਂ ਮਾੜਾ ਜਿਹਾ ਇੱਥੇ। ਇਹ ਕੀ ਹਿਸਾਬ ਕਿਤਾਬ ਰੱਖਿਆ ਇਹਦਾ ਖੁਰਾਕ ਦਾ ਭਾਜੀ?
ਖੁਰਾਕ ਦਾ ਇਹਦਾ ਜੀ ਛੋਲੇ ਆ ਤੇ ਜਵੀ ਜੌਂ, ਉਹਦਾ ਘਰ ਦਾ ਪੇੜਾ ਆਪਣਾ, ਤੇ ਬਸ ਬਾਕੀ ਭੋ ਆ ਮਨੀਰਾ,
ਹਾਂਜੀ, ਅੱਛਾ ਜੀ, ਹੂੰ, ਠੀਕ ਆ।
ਦੇਸੀ ਖੁਰਾਕ ਆ ਸਾਰੀ,
ਦੇਸੀ
ਦੇਸੀ ਖੁਰਾਕ ਆ, ਕੋਈ
ਦੇਸੀ
ਖੁਰਾਕ, ਘਰ ਦੀ ਖੁਰਾਕ ਆ।
ਮੈਡੀਕਲ ਕੋਈ ਮੈਡੀਕਲ ਨਹੀਂ ਹੈਗਾ,
ਖੁਰਾਕ, ਘਰ ਦੀ ਖੁਰਾਕ, ਕੋਈ ਮੈਡੀਕਲ ਨਹੀਂ, ਕੋਈ ਕੁਛ ਨਹੀਂ, ਦੇਸੀ ਖੁਰਾਕ ਹੈ ਜੀ।
ਹੂੰ,
ਦੇਸੀ ਖੁਰਾਕ ਆ।
ਬਿਲਕੁਲ। ਅੱਜ ਮੈਂ ਕਿਸੇ ਬੰਦੇ ਨਾਲ ਗੱਲ ਕਰ ਰਿਹਾ ਸੀਗਾ, ਫੈਰੀਅਰ ਆ ਉਹ ਵੀ, ਕਹਿੰਦਾ ਵੀ ਆਪਣੇ ਨਾ ਲੋਕ ਜਿਹੜੇ ਆ ਦੋ ਚੀਜ਼ਾਂ ਤੇ ਥੋੜੇ ਗਲਤ ਹੋ ਜਾਂਦੇ ਆ।
ਜੀ।
ਇੱਕ ਘੋੜੇ ਦੇ ਮੇਖ ਕਿਸੇ ਕੋਲ ਵੀ ਲਵਾ ਲੈਂਦੇ ਆ, ਇੱਕ ਸੂਈ ਕਿਸੇ ਕੋਲ ਵੀ ਲਵਾ ਦਿੰਦੇ ਆ।
ਜੀ।
ਜਿਹੜੀ ਸੂਈ ਆ ਤੇ ਮੇਖ ਆ, ਇਹ ਕਹਿੰਦਾ ਬਹੁਤ ਦੇਖ ਕੇ ਘੋੜੇ ਦੇ ਲਾਣੀ ਚਾਹੀਦੀ ਆ, ਵੀ ਜਦੋਂ ਪੈਰ ਬਣਾਉਣ ਲੱਗੇ ਉਹ ਵੀ ਬੰਦਾ ਵਧੀਆ ਹੋਵੇ ਤੇ ਜਿਹੜਾ ਡਾਕਟਰ ਆਵੇ ਉਹ ਵੀ ਵਧੀਆ ਹੋਵੇ, ਕਿਤੇ ਐ ਨਾ ਹੋਵੇ ਤੁਹਾਨੂੰ ਸਟੀਰੋਇਡ ਦੱਸੀ ਜਾਵੇ ਮੋਟਾ
ਜੀ ਬਿਲਕੁਲ ਜੀ।
ਬਿਲਕੁਲ ਬਿਲਕੁਲ ਬਿਲਕੁਲ
ਕਰਨ ਲਈ ਸਟੀਰੋਇਡ, ਹਨਾ।
ਜੀ
ਇਹ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ ਸਾਨੂੰ ਜੇ ਆਪਾਂ ਲੌਂਗ ਟਰਮ ਲਈ ਚਲਾਣਾ, ਹਨਾ।
ਜੀ ਜੀ ਬਿਲਕੁਲ
ਬਿਲਕੁਲ ਜੀ।
ਤੇ ਉਦਾਂ ਦਾ ਘੋੜਾ ਬਥੇਰਾ ਗਰਮ ਆ ਨਾ,
ਬਾਕੀ ਘੋੜੇ ਦੀ ਪ੍ਰੈਕਟਿਸ ਬਹੁਤ ਹੈ ਜੀ।
ਜੀ ਜੀ ਆਪ- ਆਪਣੀ ਖੁਰਾਕ ਆ ਜੀ, ਆਪਣੇ ਘਰ ਦਾ ਪੇੜਾ ਪਿਆ ਨੇ
ਇਹਦੇ ਨਾਲ ਇਦਾਂ ਚੱਲੀ। ਠੀਕ ਹੈ, ਸਹੀ ਚੱਲਦਾ ਫਿਰ ਵੀ ਨਾ।
ਜੀ।
ਗੋਵਿੰਦਾ ਵੀਰ ਇਹਨੂੰ ਦਸ ਦਸ ਕਿਲੋਮੀਟਰ ਦੌੜ ਲਵਾਉਂਦਾ ਜੀ।
ਅੱਛਾ, ਰੋਜ਼
ਬਿਲਕੁਲ ਬਿਲਕੁਲ, ਦੌੜ ਲਵਾਉਂਦਾ ਨਾਲ, ਆਪ ਦੌੜਦਾ।
ਇਹ ਨਾਲ ਦੌੜਦੇ ਆ?
ਬਿਲਕੁਲ ਬਿਲਕੁਲ ਜੀ।
ਅੱਛਾ, ਸਵਾਰੀ ਨਹੀਂ ਕਰਦੇ?
ਨਹੀਂ, ਹਜੇ ਨਹੀਂ ਕਰਦੇ
ਸਵਾਰੀ ਨਹੀਂ ਹਜੇ ਕਰਦੇ, ਹਜੇ ਨਹੀਂ ਕਰਦੇ, ਹਜੇ ਨਹੀਂ,
ਅੱਛਾ, ਸਵਾਰੀ ਨਹੀਂ ਕਰਨੀ ਸ਼ੁਰੂ ਕੀਤੀ ਹੈਗੀ।
ਜੀ, ਨਹੀਂ ਹਜੇ, ਇਹ ਤਾਂ
ਹਜੇ ਤਾਂ ਏਦਾਂ ਹੀ
ਅੱਛਾ ਚੱਲ ਇਹ
ਹਲਕਾ ਹੈ,
ਪ੍ਰੈਕਟਿਸ ਚੱਲਦੀ ਆ।
ਇਹ ਵੀ ਤਪੱਸਿਆ ਹੀ ਆ ਇੱਕ,
ਹਲਕਾ ਹੈ ਜੀ ਤਾਂ।
ਬਿਲਕੁਲ ਜੀ, ਹਾਂਜੀ।
ਹਨਾ। ਤੇ ਠੀਕ ਆ ਮਿੱਤਰੋ, ਤੁਹਾਨੂੰ ਕੰਟੈਕਟ ਨੰਬਰ ਭਾਜੀ ਉਹਨਾਂ ਨੇ ਦੇ ਦੇਣੇ ਆ ਦੋਨਾਂ ਦੇ, ਤੇ ਕੰਟੈਕਟ ਨੰਬਰ ਥੱਲੇ ਲਾ ਦੂੰਗਾ ਤੇ ਮਾੜਾ ਜਿਹਾ ਬੋਲ ਦਿਓ ਭਾਈ ਕੰਟੈਕਟ ਨੰਬਰ।
ਕੰਟੈਕਟ ਨੰਬਰ ਹੈਗਾ ਚੁਰਾਨਵੇਂ ਛੇ ਸੌ ਛੱਤੀ ਸਤੱਤਰ ਸੱਤ ਤਰੇਹਠ।
ਹੂੰ
ਇੱਕ ਮਿੰਟ ਵੀਰ, ਆਪਣਾ ਵੀ ਬੋਲੀ।
ਆਪਣਾ ਵੀ ਬੋਲ ਦਿਓ।
ਅਠਾਨਵੇਂ ਇੱਕ ਚੁਰੰਜਾ ਅਠਾਈ ਸੱਤ ਪਝੱਤਰ,
ਅਠਾਨਵੇਂ ਇੱਕ ਚੁਰੰਜਾ ਜੀ, ਸਤਾਈ ਸੱਤ ਅਠਾਈ ਸੱਤ
ਅਠਾਈ ਸੱਤ ਪਝੱਤਰ।
ਅਠਾਈ ਸੱਤ, ਪਲਾਮ ਰੋਡ, ਦੁਰਗਾਪੁਰ, ਜ਼ਿਲ੍ਹਾ ਨਵਾਂਸ਼ਹਿਰ।
ਪਝੱਤਰ। ਠੀਕ ਹੈ ਬਾਈ ਜੀ, ਜ਼ਿਲ੍ਹਾ ਨਵਾਂ ਸ਼ਹਿਰ ਜੀ। ਬਾਕੀ ਇਹ ਅਹ, ਭਾਜੀ ਹੁਣੀ ਮੇਰੇ ਲੋਕਲ ਪੈਂਦੇ ਆ। ਜੇ ਕਿਸੇ ਨੂੰ ਫਿਰ ਵੀ ਕੋਈ ਅਹ, ਲੱਗੇ ਮਤਲਬ ਨਹੀਂ ਕੰਟੈਕਟ ਹੋ ਰਿਹਾ ਇਹਨਾਂ ਨਾਲ ਜਾਂ ਕੁਝ ਵੀ ਆ, ਤੁਸੀਂ ਮੈਨੂੰ ਕਾਲ ਕਰ ਸਕਦੇ ਆ। ਨੰਬਰ ਜਿਹੜਾ ਤੁਹਾਨੂੰ ਉਹ ਚੈਨਲ ਦੀ ਆਪਾਂ ਚੈਨਲ ਦੀ ਇਨਫੋਰਮੇਸ਼ਨ ਦੇ ਵਿੱਚ ਪਾਇਆ ਹੋਇਆ ਆ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਫਾਰਮ ਦੇ ਬਾਰੇ ਆਏ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਦਾ।
Thank you, thank Thank you ਭਾਜੀ, thank you ਬਹੁਤ ਬਹੁਤ। ਤੇ ਬਾਕੀ ਮੇਰਾ ਵੀਰ ਜੇ ਕਿਸੇ ਨੇ ਨਾ ਘੋੜੀ ਨਹੀਂ ਵੀ ਮੇਟ ਕਰਾਣੀ ਹੋਗੀ ਤਾਂ ਜਰੂਰ ਬਾਈ ਹੁਣਾਂ ਦੇ ਜਾ ਕੇ ਆਣਾ ਫਾਰਮ ਤੇ, ਘੋੜੇ ਦੇਖ ਕੇ ਆਣੇ ਇਹਨਾਂ ਦੇ। ਤੇ ਮੇਰਾ ਵੀਰ ਅਹ, ਮਤਲਬ ਵਧੀਆ ਘੋੜੇ ਰੱਖੇ ਹੋਏ, ਬਸ਼ੇਰੀਆਂ ਘੋੜੀਆਂ ਸਾਰੀਆਂ ਵਧੀਆ ਇਹਨਾਂ ਕੋਲ, ਜਾ ਕੇ ਜਰੂਰ ਆਇਓ। ਠੀਕ ਹੈ, ਠੀਕ ਹੈ ਵੀਰੇ, thank you ਸਾਰਿਆਂ ਦਾ ਜੀ, ਧੰਨਵਾਦ ਮੇਰਾ ਵੀਰ।
ਧੰਨਵਾਦ ਜੀ।